ਮੇਰਾ ਨਾਮ ਮਹਿਤਾਬ ਸਿੰਘ ਆ ਤੇ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਪੰਜਾਬੀ ਵਿਭਾਗ ਦੇ ਵਿੱਚ PhD ਕਰ ਰਿਹਾ ਹਾਂ ਤੇ ਪਿਛਲੇ 7 ਸਾਲਾਂ ਤੋਂ ਮੈਂ ਲਿਖਣ ਪਰੰਪਰਾ ਦੇ ਨਾਲ ਜੁੜਿਆ ਹੋਇਆ ਹਾਂ, ਜਿਹਦੇ ਵਿੱਚ ਜਿਹਨੂੰ ਅੱਜ ਕੱਲ੍ਹ ਆਪਾਂ ਕੈਲੀਗ੍ਰਾਫੀ ਜਾਂ ਅੱਖਰਕਾਰੀ ਕਹਿੰਦੇ ਹਾਂ। ਤੇ ਪਹਿਲਾਂ ਜਿਹੜਾ ਮੇਰਾ ਬੈਕਗਰਾਉਂਡ ਆ, ਉਹ ਕੰਪਿਊਟਰ ਸਾਇੰਸ ਦਾ ਹੈਗਾ ਆ। ਮੇਰੀ ਗ੍ਰੈਜੂਏਸ਼ਨ ਤੇ ਮਾਸਟਰਸ ਜਿਹੜੀ ਹੈਗੀ ਆ, ਉਹ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਹੀ ਹੋਈ ਆ ਤੇ ਉਸੇ ਤੇ ਹੀ ਮੈਂ 2015 ਦੇ ਵਿੱਚ ਜੌਬ ਕਰ ਰਿਹਾ ਸੀਗਾ ਤੇ ਉਸ ਸਮੇਂ ਇੱਕ ਇਨਸੀਡੈਂਟ ਹੋਇਆ ਸੀਗਾ ਕਿ ਕਿਸੇ ਗੁਰੂ ਘਰ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਬਹੁਤ ਸਾਰੇ ਜਿਹੜੇ ਪੁਰਾਤਨ ਬੀੜਾਂ ਨੇ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਅਸੀਂ ਹਨਾ ਜਿਹੜੀਆਂ ਬਿਰਧ ਬੀੜਾਂ ਹੋ ਜਾਂਦੀਆਂ, ਜਿਹਨਾਂ ਨੂੰ ਬਿਰਧ ਸਰੂਪ ਕਿਹਾ ਜਾਂਦਾ ਆ, ਜਿਵੇਂ ਇੰਗਲਿਸ਼ ਲਿਟਰੇਚਰ ਦੇ ਜਾਂ ਫਰਾਂਸ ਦੇ ਜਾਂ ਈਰਾਨ ਦੇ, ਉਹ ਮਿਲ ਜਾਂਦੇ ਹਜੇ ਤੱਕ ਸਾਨੂੰ ਡਾਕੂਮੈਂਟ, ਮੈਨੂਸਕ੍ਰਿਪਟਸ ਮਿਲ ਜਾਂਦੇ ਆ। ਪਰ ਸਾਡੇ ਇੱਕ ਵੱਡੀ ਸਮੱਸਿਆ ਇਹ ਪੈ ਗਈ ਸੀ ਕਿ ਅਸੀਂ ਉਹਨਾਂ ਦਾ ਸੰਸਕਾਰ ਕਰਨ ਲੱਗ ਗਏ ਬਿਰਧ ਕਹਿ ਕੇ। ਤਾਂ 2015 ਦੇ ਵਿੱਚ ਵੀ ਇੰਝ ਹੀ ਸੰਸਕਾਰ ਦਾ ਮੈਨੂੰ ਪਤਾ ਲੱਗਿਆ ਤੇ ਫਿਰ ਉਸ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਹਨਾ ਮੈਂ ਆਪਣੀ ਜੌਬ ਤੋਂ ਰਿਜ਼ਾਈਨ ਦੇ ਕੇ ਇਸੇ ਪਰੰਪਰਾ ਨੂੰ ਬਚਾਉਣ ਦੇ ਵਿੱਚ ਕਿ ਕਿਵੇਂ ਬਚਾਇਆ ਜਾ ਸਕਦਾ ਹੈ ਹਨਾ, ਇਹ ਹੈ ਕਿ ਫਿਰ ਉਹ ਜਿਹੜੀ ਹਨਾ ਲੀਕ ਦੇ ਨਾਲ ਵੱਡੀ ਲੀਕ ਸਾਨੂੰ ਖਿੱਚਣੀ ਪਵੇਗੀ। ਠੀਕ ਆ ਕਿ ਜੋ ਇਹ ਕੰਮ ਕਰ ਰਹੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ ਕਿ ਕਿਉਂਕਿ ਏਡੇ ਵੱਡੇ ਪੱਧਰ ਤੇ ਹੋ ਰਿਹਾ ਆ ਬੀੜਾਂ ਦਾ ਸੰਸਕਾਰ ਜਾਂ ਉਹਨਾਂ ਨੂੰ ਸੰਸਕਾਰ ਤਾਂ ਚਲੋ ਨਹੀਂ ਕਹਿਣਾ ਚਾਹੀਦਾ, ਸਾੜਨ ਦਾ। ਤੇ ਫਿਰ ਇਹ ਸੀਗਾ ਕਿ ਅਸੀਂ ਆਪ ਲਿਖਣ ਲੱਗੀਏ ਤੇ ਫਿਰ ਉਦੋਂ ਤੋਂ ਲਗਾਤਾਰ ਲਿਖਣਾ ਸ਼ੁਰੂ ਕੀਤਾ ਹੈਗਾ। ਹੁਣ ਤੱਕ ਇਹ ਹੈਗਾ ਕਿ ਜਿਹੜਾ ਹੁਣ ਮੈਂ ਬੀੜ ਲਿਖ ਰਿਹਾ, ਮੇਰੀ ਤੀਜੀ ਬੀੜ ਆ। 2017 ਤੋਂ ਆਰੰਭ ਕੀਤੀਆਂ ਸੀਗੀਆਂ ਬੀੜਾਂ ਲਿਖਣਾ, ਕਿਉਂਕਿ ਪਹਿਲੇ ਜਿਹੜੇ 2 ਤੋਂ 2.5 ਸਾਲ ਆ, ਉਹ ਇਹਨਾਂ ਨੂੰ ਲੱਭਣ ਤੇ ਹੀ ਲੱਗ ਗਏ ਕਿ ਕਿਹੜੀ ਸਿਆਹੀ, ਕਿਹੜਾ ਕਾਗਜ਼। ਤੇ 2017 ਦੇ ਜਨਵਰੀ ਤੋਂ ਆਰੰਭ ਕੀਤਾ ਸੀਗਾ ਪਹਿਲੀ ਬੀੜ ਨੂੰ ਲਿਖਣਾ ਤੇ ਇੰਜ ਇਹ ਜਿਹੜੀ ਹੁਣ ਹੈ ਤੀਜੀ ਬੀੜ ਆ ਮੇਰੀ। ਤੇ ਨਾਲ ਫਿਰ ਇੰਜ ਛੋਟੀਆਂ ਪੋਥੀ ਸਾਹਿਬ ਆ ਜਿਹੜੀਆਂ, ਇਹ ਫਿਰ ਇਹ ਹੁੰਦਾ ਜਿੰਨਾ ਚਿਰ ਅੰਗ ਗਿੱਲਾ ਆ ਹਨਾ, ਉਹ ਸੁੱਕਣ ਤੇ 2 ਤੋਂ 3 ਘੰਟੇ ਲੈ ਲੈਂਦਾ ਆ। ਫਿਰ ਓਨੇ ਚਿਰ ਦੇ ਵਿੱਚ ਨਾਲ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਲਿਖ ਲਈਦਾ ਆ। ਤੇ ਬੀੜਾਂ ਤਿੰਨ, ਪੋਥੀਆਂ ਦੀ ਹਜੇ ਕੋਈ ਗਿਣਤੀ ਨਹੀਂ ਕਿ ਕਿੰਨੀਆਂ ਕੁ ਲਿਖੀਆਂ ਗਈਆਂ ਨਾਲ ਨਾਲ। ਇਹਦੇ ਵਿੱਚ ਇਹ ਹੈਗਾ ਕਿ ਛੋਟੀਆਂ ਪੋਥੀਆਂ ਜਿਹੜੀਆਂ ਨਿੱਕੀਆਂ ਬਾਣੀਆਂ ਨੇ ਹਨਾ, ਪੰਜ ਗ੍ਰੰਥੀ ਆ, 10 ਗ੍ਰੰਥੀ ਆ, ਸਹਿਜ ਪਾਠ ਲਈ ਪੋਥੀ ਆ ਜਾਂ ਕੁਝ ਵੱਖਰੀਆਂ ਵੱਖਰੀਆਂ ਸੁਖਮਨੀ ਸਾਹਿਬ ਦੇ ਪੋਥੀਆਂ ਨਿੱਕੀਆਂ, ਤਾਂ ਉਹਨਾਂ ਨੂੰ ਨਾਲ ਨਾਲ ਲਿਖ ਰਹੇ ਹੈਗੇ ਆ ਹਨਾ। ਹੁਣ ਤਾਂ ਇਹ ਸੀਗਾ ਕਿਉਂਕਿ ਸ਼ੁਰੂ ਤੇ ਇਕੱਲਾ ਹੀ ਲੱਗਿਆ ਸੀਗਾ, ਹੁਣ ਵਿਦਿਆਰਥੀ ਨਾਲ ਬਹੁਤ ਆ। ਇਸ ਸਮੇਂ ਅਸੀਂ ਸਾਰੇ ਮਿਲ ਕੇ 70 ਜਾਣੇ ਹੈਗੇ ਆ ਜਿਹੜੇ 70 ਬੀੜਾਂ ਅਲੱਗ-ਅਲੱਗ ਇਸ ਸਮੇਂ ਲਿਖ ਰਹੇ ਆ।
ਇਹ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਅੰਮ੍ਰਿਤ ਛਕਿਆ ਹੈਗਾ ਤੇ ਇਹ ਆ ਕਿ ਸਾਡੇ ਖਾਨਦਾਨ ਦੇ ਵਿੱਚ ਕੋਈ ਵੀ ਇੱਧਰ ਹੈ ਨਹੀਂ ਸੀਗਾ, ਕਿਉਂਕਿ ਵੈਸੇ ਵੀ ਸਿੱਖਾਂ ਵਿੱਚ ਵੀ ਇਹ ਪਰੰਪਰਾ ਲਗਭਗ ਖਤਮ ਹੀ ਸੀਗੀ, ਹੈ ਨਾ, ਕੋਈ ਵੀ ਲਿਖ ਨਹੀਂ ਰਿਹਾ ਸੀਗਾ ਇਸ ਤਰੀਕੇ ਦੇ ਨਾਲ, ਹੈ ਨਾ। ਪਹਿਲਾਂ ਇੱਕ ਲੰਮੀ ਪਰੰਪਰਾ ਰਹੀ ਹੈ ਸਿੱਖਾਂ ਦੇ ਵਿੱਚ, ਪਰ ਮੈਨੂੰ ਲੱਗਦਾ ਅੰਮ੍ਰਿਤ ਛਕਣ ਤੋਂ ਬਾਅਦ, ਹੈ ਨਾ, ਹੌਲੀ ਹੌਲੀ ਲਗਾਤਾਰ ਤਾਂ ਦੇ ਵਿੱਚ ਸਹਿਜੇ ਸਹਿਜੇ ਆਪੇ ਚੀਜ਼ਾਂ ਮਿਲਦੀਆਂ ਗਈਆਂ। ਬਸ ਇਹ ਸੀਗਾ ਕਿ ਜਿਵੇਂ ਗੁਰੂ ਸਾਹਿਬ ਲਿਖਦੇ ਆ ਜਿਹੜੇ ਤਰੀਕੇ ਨਾਲ, ਤਾਂ ਅਸੀਂ ਉਸੇ ਤਰੀਕੇ ਨੂੰ ਲੱਭੀਏ।
ਮਹਿਤਾਬ ਸਿੰਘ ਨੇ ਪੀਟੀਸੀ ਨੂੰ ਦੱਸਿਆ ਕਿ ਸਰੂਪ ਸਾਹਿਬ ਦੇ ਅੰਗ ਲਿਖਣ ਲਈ ਵਰਕੇ, ਕਲਮ ਅਤੇ ਸਿਆਹੀ ਨੂੰ ਖਾਸ ਤੌਰ ਤੇ ਬਣਾਇਆ ਜਾਂਦਾ ਹੈ।
ਉਹਦੇ ਵਿੱਚ ਅਲੱਗ-ਅਲੱਗ ਪਾਰਟ ਹੈਗੇ ਆ, ਕਿਉਂਕਿ ਜਦੋਂ ਕਾਗਜ਼ ਲੱਭ ਰਹੇ ਸੀਗੇ ਤਾਂ ਜੈਪੁਰ ਦੇ ਵਿੱਚ ਅਸੀਂ ਉਸੇ ਪਰਿਵਾਰ ਨੂੰ, ਹੈ ਨਾ, ਸਾਨੂੰ ਮਿਲ ਗਿਆ ਜਿਹੜਾ ਪਰਿਵਾਰ 22ਵੀਂ ਪੀੜ੍ਹੀ ਉਹਨਾਂ ਦੀ ਕਾਗਜ਼ ਬਣਾ ਰਹੀ ਹੈ, ਤੇ ਇਹ ਉਹੀ ਪਰਿਵਾਰ ਆ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਨੂੰ ਕਾਗਜ਼ ਦਿੱਤਾ ਸੀਗਾ। ਹੁਣ ਉਹ ਜਿਹੜਾ ਉਹ ਕਾਗਜ਼ ਬਣਾਉਂਦੇ ਉਹ ਹੱਥ ਨਾਲ ਫਟਦਾ ਨਹੀਂ, ਉਹਨੂੰ 35 ਕਿਲੋ ਫੋਰਸ ਚਾਹੀਦੀ ਆ ਤੇ ਉਹ ਗਿੱਲਾ ਨਹੀਂ ਹੁੰਦਾ ਗਾ, ਹੈ ਨਾ, ਉਹ 'ਤੇ ਮੌਸਮ ਅਸਰ ਨਹੀਂ ਕਰਦਾ ਗਾ ਇੰਨਾ। ਤੇ ਇਹਦੀ ਜਿਹੜੀ ਕਾਗਜ਼ ਦੀ ਉਮਰ ਆ ਇਹ 2000 ਸਾਲ ਹੈਗੀ ਆ। ਤਾਂ ਹੀ ਤੁਸੀਂ ਇਹ ਚੀਜ਼ ਦੇਖੀ ਹੋਣੀ ਆ ਕਿ ਜਿਹੜਾ ਗੁਰੂ ਅਰਜਨ ਸਾਹਿਬ ਦੀ ਲਿਖੀ ਹੋਈ ਆਦਿ ਬੀੜ ਹਜੇ ਤੱਕ ਸਹੀ ਸਲਾਮਤ ਆ, ਪਰ ਜਿਹੜੀ ਅੱਜ ਕੱਲ੍ਹ ਸਾਨੂੰ ਬੀੜ ਮਿਲਦੀ ਆ, ਹੈ ਨਾ, ਪ੍ਰਿੰਟਿੰਗ ਵਾਲੀ, ਉਹ 5 ਤੋਂ 6 ਸਾਲ ਆ, ਹੈ ਨਾ। ਤਾਂ ਜਿਹੜਾ ਸਮਾਨ ਹੈਗਾ ਆ, ਸਮੱਸਿਆ ਉਸ ਸਮਾਨ ਦੀ ਹੈਗੀ ਆ ਕਿ ਉਹ ਸਮਾਨ ਕਿਸ ਕੁਆਲਿਟੀ ਦਾ ਅਸੀਂ ਵਰਤ ਰਹੇ ਆ। ਕਾਗਜ਼ ਅਸੀਂ ਉੱਥੋਂ ਹੀ ਜੈਪੁਰ ਵਾਲਿਆਂ ਤੋਂ ਹੀ ਲੈ ਰਹੇ ਹਾਂ, ਤੇ ਨਾਲ ਇਹ ਹੈਗਾ ਕਿ ਜਿਹੜੀਆਂ ਸਿਆਹੀਆਂ ਨੇ, ਹੈ ਨਾ, ਕੋਈ ਸਿਆਹੀਆਂ ਅਸੀਂ ਆਪ ਬਣਾਉਣੇ ਆ, ਹੈ ਨਾ, ਕੁਝ ਅੱਜ ਕੱਲ੍ਹ ਔਨਲਾਈਨ ਵੀ ਸਾਨੂੰ ਜਿਹੜੀਆਂ ਹੈਗੀਆਂ ਮੈਨੂਸਕ੍ਰਿਪਟਸ ਲਈ ਮਿਲ ਜਾਂਦੀਆਂ ਨੇ, ਹੈ ਨਾ, ਆਰਕਾਈਵਲ ਕੁਆਲਿਟੀ ਦੀਆਂ। ਕਲਮਾਂ ਜ਼ਿਆਦਾਤਰ ਜਿਹੜਾ ਸਾਡੇ ਵਿਦਿਆਰਥੀ ਉਹ ਬਾਂਸ ਹੀ ਵਰਤਦੇ ਆ, ਸੌਖਾ ਹੁੰਦਾ, ਸਾਰੇ ਪਾਸੇ ਅਵੇਲੇਬਲ ਆ, ਤੇ ਬਾਂਸ ਦੀ ਉਮਰ ਵੀ ਜਿਹੜੀ ਕਲਮ ਦੀ ਆ 2.5-3 ਸਾਲ ਕੱਢ ਜਾਂਦੀ ਇੱਕੋ ਕਲਮ ਹੀ। ਤਾਂ ਇਹ ਹਜੇ ਤੱਕ ਚੱਲ ਰਿਹਾ ਹੈਗਾ ਆ। ਸਿਆਹੀਆਂ ਜਿਹੜੀਆਂ ਨੇ ਉਹ ਕਈ ਤਰ੍ਹਾਂ ਦੀਆਂ ਤਿਆਰ ਕਰ ਰਹੇ ਆ ਇਸ ਸਮੇਂ। ਜਿਵੇਂ ਮੈਂ ਪਹਿਲੀ ਬੀੜ ਲਿਖੀ ਸੀਗੀ, ਹੈ ਨਾ, ਤਾਂ ਉਹਦੇ ਵਿੱਚ ਭਾਈ ਬੰਨੋ ਵਾਲੀ ਜਿਹੜੀ ਸਿਆਹੀ ਆ, ਜਿਹੜੀ ਭਾਈ ਬੰਨੋ ਜੀ ਦੇ ਬੀੜ ਦੇ ਮਗਰ ਲਿਖੀ ਮਿਲ ਜਾਂਦੀ ਆ, ਹੈ ਨਾ, ਉਹ ਸਿਆਹੀ ਕੀ ਬੇਦੋਸੇ ਨੂੰ ਬਣਾਇਆ ਗਿਆ। ਫਿਰ ਇਹ ਸੀਗਾ ਕੁਝ ਜਿਵੇਂ ਮੈਂ ਬੋਧੀ ਭਿਕਸ਼ੂਆਂ ਤੋਂ ਸਿੱਖੀਆਂ, ਕੁਝ ਇੱਕ ਕੋਟੇ ਮੁਸਲਮਾਨ ਸੀਗਾ ਉਹਨਾਂ ਤੋਂ ਸਿੱਖੀਆਂ। ਇਸ ਤਰੀਕੇ ਨਾਲ ਅਲੱਗ-ਅਲੱਗ ਜਗ੍ਹਾ ਜਿੱਥੋਂ ਵੀ ਜਿਹੜੀ ਸਿਆਹੀ ਮਿਲੀ, ਹੈ ਨਾ, ਬਸ ਇਹ ਦੇਖਿਆ ਜਾਂਦਾ ਉਹ ਸਿਆਹੀ ਦੀ ਉਮਰ ਚੰਗੀ ਹੋਵੇ, ਹੈ ਨਾ, ਤੇ ਉਹ ਉਸ ਨੂੰ ਵਾਟਰਪਰੂਫ ਜ਼ਰੂਰ ਹੋਵੇ, ਖਰਾਬ ਨਾ ਕਰੇ ਪਾਣੀ, ਹੈ ਨਾ। ਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਅਸੀਂ ਸਿਆਹੀ ਨੂੰ ਵਰਤੋਂ 'ਚ ਲੈ ਆਉਣੇ ਆ। ਖਰਚੇ ਦਾ ਇਹ ਹੁੰਦਾ ਆ ਕਿ ਖਰਚਾ ਕੋਈ ਇਹ 'ਚ ਜ਼ਿਆਦਾ ਨਹੀਂ ਆਉਂਦਾ ਗਾ, ਹੈ ਨਾ। ਜੇ ਕੋਈ ਕਹੇ ਕਿ ਬਹੁਤ ਜ਼ਿਆਦਾ ਖਰਚਾ ਆ ਰਿਹਾ, ਕੋਈ ਇੰਨਾ ਨਹੀਂ ਖਰਚਾ ਆਉਂਦਾ ਗਾ। ਸਾਡੇ ਜਿੰਨੇ ਵਿਦਿਆਰਥੀ ਆ, ਜਿੰਨੇ ਵੀ ਜਾਣੇ ਬੀੜਾਂ ਲਿਖ ਰਹੇ ਆ, ਅਸੀਂ ਹਰ ਇੱਕ ਲਈ ਇਹ ਲਾਜ਼ਮੀ ਕੀਤਾ ਹੋਇਆ ਕੋਈ ਆਪ ਕਿਰਤੀ ਹੋਵੇ, ਹੈ ਨਾ, ਤੇ ਉਹ ਸਾਰੇ ਕਿਰਤੀ ਹੋਈ ਆ। ਤੇ ਇਸੇ ਲਈ ਜਿਹੜਾ ਕਾਗਜ਼ ਆ, 80 ਕੁ ਰੁਪਏ ਦਾ ਇੱਕ ਕਾਗਜ਼ ਆਉਂਦਾ ਆ, ਇੱਕ ਕਾਗਜ਼ ਤੋਂ 4 ਅੰਗ ਨਿਕਲ ਆਉਂਦੇ ਆ।
ਹੈ ਨਾ। ਫਿਰ ਇਹ ਆ ਕਿ ਇਹਦੇ 'ਤੇ ਕੋਈ ਐਡਾ ਲੰਮਾ ਚੌੜਾ ਖਰਚਾ ਨਹੀਂ ਆਉਂਦਾ ਗਾ, ਪਰ ਇਹ ਆ ਕਿ ਹਾਂ ਬੈਠਣਾ ਪੈਂਦਾ ਹੈ, ਸਮਾਂ ਜ਼ਿਆਦਾ ਖਰਚਣਾ ਪੈਂਦਾ ਆ, ਹੈ ਨਾ। ਅਤੇ ਉਸ ਤਰੀਕੇ ਨਾਲ ਕੋਈ ਇੰਝ ਆਪਾਂ ਖਰਚਾ ਕੱਢਿਆ ਨਹੀਂ ਗਾ ਕਿ ਕਿੰਨਾ ਆਉਂਦਾ ਹੋਵੇਗਾ ਜਾਂ ਕਿਵੇਂ ਆ, ਪਰ ਠੀਕ ਆ ਕਿ ਕਿਉਂਕਿ ਲੱਗਦਾ ਥੋੜ੍ਹੀ ਥੋੜ੍ਹੀ ਮਾਤਰਾ 'ਚ ਆ ਅਤੇ ਹਰ ਇੱਕ ਭੁਗਤ ਲੈਂਦਾ ਆ। ਜਦੋਂ ਵੀ ਆਪਾਂ ਬੀੜ ਕੋਈ ਸੰਪੂਰਨ ਹੁੰਦੀ ਆ, ਹੈ ਨਾ, ਪਹਿਲਾਂ ਤਾਂ ਇਹ ਆ ਕਿ ਉਹਨੂੰ ਨਾਲ ਦੀ ਨਾਲ ਬਾਈਂਡ ਨਹੀਂ ਕਰਨਾ ਹੁੰਦਾ ਗਾ। ਉਹਨੂੰ ਤਿੰਨ ਸਿਧਾਈਆਂ ਜ਼ਰੂਰੀ ਆ ਕਿ ਪਹਿਲਾਂ ਕੋਈ ਜਿਹੜਾ, ਹੈ ਨਾ, ਤੁਹਾਨੂੰ ਲੱਗਦਾ ਹੈ ਕਿ ਇਹ, ਹੈ ਨਾ, ਮਿਲਾਨ ਕਰ ਸਕਦਾ ਹੈਗਾ ਆ, ਤਾਂ ਉਹਨੂੰ ਤੁਸੀਂ ਸਿਧਾਈ ਲਈ ਦਿੰਦੇ ਬੀੜ, ਤਾਂ ਉਹ ਸਾਰੇ ਨੂੰ ਪੜ੍ਹਦਾ ਹੈਗਾ ਆ, ਜਿੱਥੇ ਤੇ ਗਲਤੀਆਂ ਹੁੰਦੀਆਂ ਮਾਰਕ ਕਰਦਾ। ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਜੇ ਤਾਂ ਗਲਤੀਆਂ ਲੋੜ ਤੋਂ ਜ਼ਿਆਦਾ ਆ, ਹੈ ਨਾ, ਤਾਂ ਫਿਰ ਤੁਸੀਂ ਉਸ ਅੰਗ ਨੂੰ ਬਦਲ ਦਿੰਦੇ ਆ। ਇੰਝ ਤਿੰਨ ਸਿਧਾਈਆਂ ਹੋਣਗੀਆਂ। ਤਿੰਨ ਸਿਧਾਈਆਂ ਤੋਂ ਬਾਅਦ ਫਿਰ ਉਹ, ਕਿਉਂਕਿ ਬੀੜ ਲਿਖਣ 'ਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ 1.5 ਤੋਂ 2 ਸਾਲ ਲੱਗ ਜਾਂਦੇ ਆ। ਫਿਰ ਉਹਨਾਂ ਚਿਰ ਦੇ ਵਿੱਚ ਟਾਈਵਕ ਪੇਪਰ ਹੁੰਦਾ ਆ, ਜਿਹੜਾ ਕੰਜ਼ਰਵੇਸ਼ਨ ਦੇ ਵਿੱਚ ਵਰਤਿਆ ਜਾਂਦਾ ਆ, ਉਹਦੇ ਸੈਸ਼ੇ ਬਣਾ ਕੇ ਉਹਨਾਂ ਵਿੱਚ ਸਾਂਭ ਲਈਦਾ ਹੈਗਾ। ਉਹ ਉਹਦੇ ਵਿੱਚ ਨਮੀ ਨਹੀਂ ਖਰਾਬ ਕਰਦੀ ਗੀ ਇਸ ਨੂੰ ਜਮਾਂ ਵੀ, ਅਤੇ ਲੰਮਾ ਸਮਾਂ ਉਹਦੇ ਵਿੱਚ ਸੰਭਾਲਿਆ ਜਾ ਸਕਦਾ ਆ। ਅਤੇ ਫਿਰ ਜਿਹੜੀ ਅੰਤ 'ਤੇ ਜਦੋਂ ਇਕੱਠਾ ਹੋ ਜਾਂਦਾ ਆ, ਫਿਰ ਇਹਨੂੰ ਗੁਨੀਏ 'ਚ ਕਰਕੇ ਕਾਗਜ਼ ਨੂੰ ਬਰਾਬਰ, ਜੇ ਤਾਂ ਸਾਈਡਾਂ ਤੋਂ ਕੱਟਣ ਵਾਲਾ ਹੁੰਦਾ ਆ ਤਾਂ ਕੱਟ ਲਈਦਾ ਆ। ਫਿਰ ਇਹਦੀ ਜਿਲਦ ਬੰਨੀ ਜਾਂਦੀ ਆ। ਹੁਣ ਇਹ ਆ ਕਿ ਸਿੱਖਾਂ ਦੇ ਵਿੱਚ ਜਿਹੜੀ ਜਿਲਦ ਆ, ਉਹ ਵੀ ਸਾਡੇ ਗੁਰੂ ਸਾਹਿਬ ਜਿਹੜੀ ਬੰਨ੍ਹ ਕੇ ਗਏ ਆ, ਅਸੀਂ ਉਹੀ ਬੰਨ੍ਹਣੀ ਹੁੰਦੀ ਆ, ਜਿਹਨੂੰ ਰੇਸ਼ਮ ਦੀ ਜੰਜੀਰੀ ਵਾਲੀ ਜਿਲਦ ਕਹਿੰਦੇ ਆ। ਕਿਉਂਕਿ ਜਿਵੇਂ ਮਤਲਬ ਇੱਕ ਪੋਥੀ ਸਾਹਿਬ ਆ, ਹੈ ਨਾ, ਜੇ ਆਪਾਂ, ਹੈ ਨਾ, ਕਿਤਾਬ ਆ ਤਾਂ ਕਿਤਾਬ ਹਮੇਸ਼ਾ ਇੰਨੀ ਕੁ ਖੁੱਲ੍ਹੇਗੀ, ਹੈ ਨਾ, ਇੱਥੋਂ, ਪਰ ਜਿਹੜਾ ਬੀੜ ਪ੍ਰਕਾਸ਼ ਹੋਵੇਗੀ ਉਹ ਹਮੇਸ਼ਾ ਇੱਥੇ ਇੰਝ ਪੂਰੀ। ਤਾਂ ਕਰਕੇ ਫਿਰ ਜੇ ਸੂਏ ਵਾਲੀ ਜਿਲਦ ਹੋਵੇਗੀ ਤਾਂ ਉਹ ਇੰਨੀ ਕੁ ਰੱਖਣੀ ਪਵੇਗੀ, ਪਰ ਜੰਜੀਰੀ ਵਾਲੀ ਜਿਹੜੀ ਜਿਲਦ ਆ ਉਹ ਹਮੇਸ਼ਾ ਇੰਝ ਪੂਰੀ ਖੁੱਲ੍ਹੇਗੀ, ਹੈ ਨਾ। ਤਾਂ ਕਰਕੇ ਇਹਨੂੰ ਰੇਸ਼ਮ ਦੀ ਜੰਜੀਰੀ ਦੀ ਜਿਲਦ ਪੈਂਦੀ ਆ, ਜਿਹਦੇ ਵਿੱਚ ਰੀੜ ਬਣਦੀ ਆ ਕਾਗਜ਼ ਦੀ, ਹੈ ਨਾ। ਤਾਂ ਇਹ ਲਈ ਜਿਲਦ ਬੰਨ੍ਹਣੀ ਪੈਂਦੀ ਆ। ਫਿਰ ਇਹ ਜਿਲਦ ਟਿਕਾਊ ਆ, ਕਿਉਂਕਿ ਜਿਲਦ ਮੇਨ ਪਾਰਟ ਹੈਗਾ ਆ ਜਿਹੜੀ ਉਮਰ ਨੂੰ ਵਧਾਉਂਦੀ ਆ ਹੋਰ ਜ਼ਿਆਦਾ। ਇਸ ਤਰੀਕੇ ਨਾਲ ਲਿਖੀ ਹੋਈ ਬੀੜ 2000 ਸਾਲ ਇਸ ਨੂੰ ਕੁਝ ਵੀ ਨਹੀਂ ਹੁੰਦਾ ਗਾ। ਅਤੇ ਕਿਉਂਕਿ ਸਾਰਾ ਕੁਝ ਜਿਹੜਾ ਕਲਮ ਤੋਂ ਲੈ ਕੇ, ਕਾਗਜ਼ ਤੋਂ ਲੈ ਕੇ, ਸਿਆਹੀ ਤੋਂ ਲੈ ਕੇ ਹਰ ਇੱਕ ਚੀਜ਼ ਉਹੀ ਆ ਜੋ ਸਾਡੇ ਗੁਰੂ ਵਰਤ ਰਹੇ ਆ। ਮਤਲਬ ਜਦੋਂ ਬਾਣੀ ਆਉਂਦੀ ਆ ਗੁਰੂ ਸਾਹਿਬ ਕੋਲੇ, ਹੈ ਨਾ, ਤੇ ਉਹ ਬਾਣੀ ਕਿਹੜੇ ਰੂਪ 'ਚ ਆਉਂਦੀ ਆ, ਹੈ ਨਾ, ਉਹ ਲੜੀਵਾਰ 'ਚ ਹੀ ਆਉਂਦੀ ਆ। ਗੁਰੂ ਨਾਨਕ ਸਾਹਿਬ ਵੱਲੋਂ ਜਾਂ ਅਗਲੇ ਜਿੰਨੇ ਵੀ ਗੁਰੂ ਸਾਹਿਬ ਆ, ਉਹ ਬਾਣੀ ਨੂੰ ਲੜੀਵਾਰ ਰੂਪ 'ਚ ਹੀ ਲਿਖਦੇ ਆ। ਤੇ ਜਦੋਂ ਪਹਿਲੀ ਵਾਰੀ ਪਦਛੇਦ ਹੋਇਆ ਸੀਗਾ ਤਾਂ ਉਦੋਂ ਵੀ ਪੰਥ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਵੱਡੀ ਬੇਅਦਬੀ ਆ, ਹੈ ਨਾ, ਕਿ ਪਦਛੇਦ ਕਰਨਾ, ਕਿਉਂਕਿ ਕੋਈ ਵੀ ਸਿੱਖ ਜਾਂ ਕੋਈ ਵੀ ਵਿਦਵਾਨ ਇਹ ਫੈਸਲਾ ਨਹੀਂ ਕਰ ਸਕਦਾ ਕਿ ਇੱਥੇ ਵਿਸ਼ਰਾਮ ਲੱਗੇਗਾ ਜਾਂ ਇੱਥੇ ਨਹੀਂ ਲੱਗੇਗਾ, ਹੈ ਨਾ, ਉਹ ਸਿਰਫ ਗੁਰੂ ਆਪ ਹੀ ਕਰ ਸਕਦਾ ਆ। ਫਿਰ ਗੁਰੂ ਸਾਹਿਬ ਨੇ ਇਹਨੂੰ ਜਿਹੜੇ ਰੂਪ 'ਚ ਲਿਖਿਆ ਆ ਤਾਂ ਕਿਸੇ ਵੀ ਦੁਨੀਆ ਦੇ ਮਹਾਂਪੁਰਖ ਨੂੰ, ਹੈ ਨਾ, ਗਿਆਨੀ ਲੋਕ ਜਨ ਨੂੰ ਇਹ ਹੱਕ ਨਹੀਂ ਗਾ ਕਿ ਉਹ ਬਾਣੀ ਨੂੰ ਪਦਛੇਦ ਕਰ ਲਵੇ। ਤਾਂ ਉਹ ਜਿਹੜੇ ਰੂਪ 'ਚ ਗੁਰੂ ਦੇ ਗਿਆ ਉਹਨੂੰ ਉਸੇ ਰੂਪ ਦੇ ਵਿੱਚ ਸਥਿਰ ਰੱਖਣਾ ਆ।
ਤਾਂ ਸਿਰਫ ਅਸੀਂ ਇਕੱਲਾ ਲੜੀਵਾਰ ਹੀ ਲਿਖਦੇ ਹਾਂ, ਦੂਜੇ ਦੀ ਇਜਾਜ਼ਤ ਹੈ ਹੀ ਨਹੀਂ ਗੀ। ਮਤਲਬ ਜਦੋਂ ਦੇ ਬੀੜਾਂ ਲਿਖ ਰਹੇ ਹਾਂ, ਕਿਉਂਕਿ ਬੀੜ ਲਿਖਣਾ ਇਹ ਆ ਕਿ ਜਿਵੇਂ ਗੁਰੂ ਸਾਹਿਬ ਕਹਿ ਕੇ ਗਏ ਆ ਕਿ ਹਨਾ ਚਾਰ ਤਰੀਕੇ ਹੁੰਦੇ ਆ ਹਨਾ ਸਿੱਖ ਦਾ ਜਿਹੜਾ ਗੁਰੂ ਨੂੰ ਯਾਦ ਕਰਨ ਦੇ, ਜਿਹਦੇ 'ਚ ਉਹਨੂੰ ਹਨਾ ਹਰ ਪੜ੍ਹ, ਹਰ ਲਿਖ, ਹਰ ਗਾਓ, ਹਰ ਜਪ, ਹਨਾ ਕਿ ਉਹਨੂੰ ਪੜ੍ਹਨਾ ਵੀ ਆ, ਉਹਨੂੰ ਗਾਉਣਾ ਵੀ ਆ, ਉਹਨੂੰ ਜਪਣਾ ਵੀ, ਉਹਨੂੰ ਲਿਖਣਾ ਵੀ ਆ। ਤਾਂ ਇਹ ਚੌਥਾ ਜਿਹੜਾ ਤਰੀਕਾ ਆ ਹਨਾ ਲਿਖਣਾ, ਇਹ ਸਾਡੇ ਤੋਂ ਵਿਸਰ ਗਿਆ ਹੈਗਾ ਆ ਕਿ ਅਸੀਂ ਹੁਣ ਲਿਖਦੇ ਨਹੀਂ ਗੇ। ਲਿਖਣ ਨਾਲ ਤੁਹਾਡੀਆਂ ਅੱਖਾਂ ਵੀ ਸਹਿਜ ਪਾਠ ਕਰ ਰਹੀਆਂ, ਤੁਹਾਡੇ ਹੱਥ ਸਹਿਜ ਪਾਠ ਕਰ ਰਹੇ ਆ ਹਨਾ, ਕਿ ਤੁਸੀਂ ਬਾਣੀ ਦੇ ਨਾਲ ਇਕੱਲੇ ਇਕੱਲੇ ਅੱਖਰ ਦਰ ਅੱਖਰ ਉਵੇਂ ਹੁੰਦੇ ਜਾਂਦੇ ਆ। ਤਾਂ ਇਹਦੇ ਵਿੱਚ ਬੜੀਆਂ ਬਖਸ਼ਿਸ਼ਾਂ ਨੇ ਜੋ ਗੁਰੂ ਸਾਹਿਬ ਬਖਸ਼ਦੇ ਆ ਤੁਹਾਨੂੰ ਹਨਾ, ਉਹ ਮੈਨੂੰ ਲੱਗਦਾ ਹੈ ਕਿ ਉਹ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ ਕਿ ਜਦੋਂ ਤੋਂ ਲਿਖਣ ਲੱਗੇ ਆ ਹਨਾ ਤਾਂ ਗੁਰੂ ਨੇ ਕਿੰਨੇ ਰੰਗ ਭਾਗ ਲਾਏ ਆ ਹਨਾ। ਇਹ ਗੱਲ ਜਿਹੜੀ ਕਿ ਉਹ ਹਮ ਰੁਲਤੇ ਫਿਰਤੇ ਹਨਾ, ਉਹ ਇਹ ਆ ਕਿ ਗੁਰੂ ਦੀ ਬਖਸ਼ਿਸ਼ ਆ ਕਿ ਉਹਨੇ ਹਨਾ ਇਹ ਕਲਾ ਬਖਸ਼ੀ ਆ ਤੇ ਇਹ ਉਸ ਸੇਵਾ ਦੇ ਵਿੱਚ ਉਹਨੂੰ ਲਗਵਾ ਰਹੇ ਆ। ਜਦੋਂ ਮੈਂ ਸਿੱਖਿਆ ਸਾਰਾ ਕੁਝ ਹਨਾ, ਕਿਉਂਕਿ ਜਿਹੜੇ ਦੁਨੀਆ ਦੇ ਵੱਡੇ ਹੰਕਾਰ ਆ ਹਨਾ, ਦੁਨੀਆ ਦੇ ਸ਼ੁਰੂ ਤੋਂ ਉਹਨਾਂ 'ਚ ਸਭ ਤੋਂ ਜਿਹੜਾ ਵੱਡਾ ਹੰਕਾਰ ਆ ਉਹ ਕਿਸੇ ਨੂੰ ਬਾਣੀ ਦਾ ਹੰਕਾਰ ਹੋ ਜਾਣਾ ਹੈ। ਤੇ ਮੈਂ ਸ਼ੁਰੂ ਤੋਂ ਸਿਖਾਉਂਦਾ ਨਹੀਂ ਸੀਗਾ ਜਮਾਂ ਵੀ। ਫਿਰ ਬਾਬਾ ਇਕਬਾਲ ਸਿੰਘ ਬੜੂ ਸਾਹਿਬ ਵਾਲੇ ਆ ਤੇ ਉਹਨਾਂ ਨੇ ਮੈਨੂੰ ਇਹ ਗੱਲ ਸਮਝਾਈ ਹਨਾ, ਉਹਨਾਂ ਕੋਲੇ ਸੀਗਾ ਮੈਂ, ਤੇ ਉਹ ਕਹਿੰਦੇ ਕਿ ਹਿੰਦੁਸਤਾਨੀ ਵਿਦਵਾਨਾਂ ਦੀ ਇਹ ਵਿਡੰਬਣਾ ਆ ਕਿ ਉਹ ਸਾਰੀ ਉਮਰ ਗਿਆਨ ਇਕੱਠਾ ਕਰਦੇ ਆ ਤੇ ਬਾਅਦ 'ਚ ਉਸ ਗਿਆਨ ਨੂੰ ਨਾਲ ਲੈ ਕੇ ਮਰ ਜਾਂਦੇ ਆ ਹਨਾ। ਤੇ ਉਹਨਾਂ ਨੇ, ਮੈਂ ਸਾਹਮਣੇ ਬੈਠਾ ਸੀਗਾ ਤੇ ਮੈਨੂੰ ਕਹਿੰਦੇ ਤੂੰ ਮਰੀਂ ਨਾ ਹਨਾ। ਤੇ ਫਿਰ ਉਸ ਦਿਨ ਤੋਂ ਹਨਾ ਮੈਂ ਸਿਖਾਉਣਾ ਆਰੰਭ ਕੀਤਾ ਕਿ 2017 ਦੇ ਵਿੱਚ ਹੀ ਮੇਰਾ ਪਹਿਲਾ ਵਿਦਿਆਰਥੀ ਮੇਰੇ ਕੋਲੇ ਆਇਆ ਹਨਾ। ਤੇ ਹੁਣ ਮੇਰੇ ਕੋਲੇ ਜਿਹੜੇ ਆਪਦੇ ਵਿਦਿਆਰਥੀ ਆ ਤੇ ਉਹ ਹਨਾ ਮਤਲਬ 35 ਕੁ ਜਾਣੇ ਹੈਗੇ ਆ ਜਿਹੜੇ ਇਸ ਸਮੇਂ ਲਗਾਤਾਰਤਾ 'ਚ ਨਾਲ ਹੈਗੇ ਆ। ਤੇ ਸਿਖਾਉਣ ਵਾਲਿਆਂ ਦੀ ਗਿਣਤੀ ਮੈਨੂੰ ਲੱਗਦਾ ਆ ਕਿ ਜਿਹੜਾ ਅੰਦਾਜ਼ਾ ਹੀ ਆ ਕਿ 10-15 ਹਜ਼ਾਰ ਵਿਦਿਆਰਥੀ ਸਿੱਖ ਗਏ ਹੋਣੇ ਆ ਹਨਾ, ਜੋ ਵੀ ਇਸ ਪਰੰਪਰਾ ਨੂੰ। ਇਹ ਅਸੀਂ ਹੋਰ ਕਿਸੇ ਨੂੰ ਕੋਈ ਸਿਖਾ ਨਾ ਸਕੀਏ ਤਾਂ, ਪਰ ਇਹ ਹੁੰਦਾ ਹੈ ਕਿ ਇੰਨਾ ਜ਼ਰੂਰ ਸਮਝਾਈਦਾ ਕਿ ਜਿਹੜਾ ਅਸਲ ਸਰੂਪ ਕੀ ਆ ਹਨਾ, ਲਿਖਣ ਪਰੰਪਰਾ ਬਚਾਉਣੀ ਕਿਉਂ ਜ਼ਰੂਰੀ ਆ ਹਨਾ, ਇਹਦਾ ਇੱਕ ਲੰਮਾ ਇਤਿਹਾਸ ਹੈਗਾ ਆ ਤੇ ਪਰੰਪਰਾ ਨਾਲੋਂ ਟੁੱਟ ਕੇ ਹਨਾ ਤੁਸੀਂ ਮਤਲਬ ਢੋਈ ਨਹੀਂ ਮਿਲਦੀ ਗੀ ਕਿਧਰੇ ਵੀ। ਜੋ ਵੀ ਮੇਰੇ ਨਾਲ ਵਿਦਿਆਰਥੀ ਵੀ ਆ ਜਾਂ ਹਨਾ ਜਿਹੜੇ ਵੀ ਸਾਡੇ ਨਾਲ ਲਿਖਦੇ ਆ ਬੀੜਾਂ, ਹਰ ਇੱਕ ਨੂੰ ਅਸੀਂ ਇਹੀ ਕਹੀਦਾ ਹੈ ਕਿ ਤੁਸੀਂ ਰੋਜ਼ ਦਾ ਜਿਹੜਾ ਆ ਨਿਤਨੇਮ ਦੇ ਵਿੱਚ 1 ਘੰਟਾ ਜਿਹੜਾ ਐਡ ਕਰੋ ਐਕਸਟਰਾ, ਕਿ 1 ਘੰਟਾ ਰੋਜ਼ ਲਿਖਣੀ ਹੀ ਲਿਖਣੀ ਆ। 1 ਘੰਟੇ ਦੇ ਵਿੱਚ 2 ਅੰਗ ਲਿਖੇ ਜਾਂਦੇ ਆ ਆਰਾਮ ਨਾਲ।
ਕਿਸੇ ਵੀ ਸ਼ੌਕ ਨੂੰ ਪੁਗਾਉਣ ਲਈ ਪਰਿਵਾਰ ਤੇ ਸਮਾਜ ਦਾ ਅਹਿਮ ਯੋਗਦਾਨ ਹੁੰਦਾ ਹੈ। ਮਹਿਤਾਬ ਸਿੰਘ ਦੀ ਜੀਵਨ ਸਾਥਣ ਉਹਨਾਂ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਨੇ।
ਹਾਂ, ਮੇਰੀ ਸਿੰਘਣੀ ਵੀ ਬੀੜ ਲਿਖਦੀ ਆ ਨਾਲ, ਹੈ ਨਾ, ਉਹ ਆਪਦੀ ਬੀੜ ਲਿਖ ਰਹੀ ਆ। ਤਾਂ ਕਰਕੇ ਹਰ ਹਫਤੇ ਦੇ ਵਿੱਚ ਬੱਚੇ ਆਉਂਦੇ ਰਹਿੰਦੇ ਹੈਗੇ ਆ, ਕੋਈ ਸਿੱਖਣ ਆਉਂਦੇ ਰਹਿੰਦੇ ਆ, ਕੁਝ ਨਵਾਂ ਜਿਹਨੇ ਬੀੜ ਆਰੰਭ ਕਰਨੀ ਹੁੰਦੀ ਉਹ ਆਉਂਦੇ ਰਹਿੰਦੇ ਆ। ਤਾਂ ਕਰਕੇ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਫਿਰ ਇਹ ਆ ਕਿ ਰੋਜ਼ 1 ਘੰਟੇ ਤੋਂ 2 ਘੰਟੇ ਅਸੀਂ ਲਿਖਣਾ ਹੀ ਹੁੰਦਾ ਆ, ਸਵੇਰੇ ਵੀ ਲਿਖੀਦਾ ਆ, ਸ਼ਾਮੀ ਵੀ ਲਿਖੀਦਾ ਆ। ਫਿਰ ਉਹਨੂੰ ਨਿਰੰਤਰ ਤੁਹਾਡੇ ਦਿਨਚਰਿਆ ਦਾ ਹੀ ਅਸੀਂ ਹਿੱਸਾ ਬਣਾਇਆ ਹੋਇਆ ਆ। ਜਿਹੜੇ ਹਾਲਾਤਾਂ ਦੇ ਵਿੱਚ ਮੈਂ ਅੱਖਰਕਾਰੀ ਦੀਆਂ ਇਹਨਾਂ ਚੀਜ਼ਾਂ ਨੂੰ ਲੱਭਿਆ ਆ, ਹੈ ਨਾ, ਮੈਨੂੰ ਤਾਂ ਬਹੁਤ ਮੈਨੂੰ ਲੱਗਦਾ 1.5 ਜਾਂ 2 ਸਾਲ ਬਾਅਦ ਪਹਿਲੀ ਵਾਰੀ ਮੈਂ ਟਿਕਟ ਬੁੱਕ ਕਰਵਾਈ ਸੀਗੀ, ਨਹੀਂ ਤਾਂ ਜਨਰਲ ਦੇ ਵਿੱਚ ਹੀ, ਹੈ ਨਾ, ਉਵੇਂ ਚੜ੍ਹ ਜਾਈਦਾ ਸੀਗਾ, ਸਟੇਸ਼ਨ ਤੋਂ ਪਹਿਲਾਂ ਕਦੇ ਉਤਰ ਗਏ, ਹੈ ਨਾ। ਤਾਂ ਇਸ ਤਰੀਕੇ ਨਾਲ ਹੀ ਸਫ਼ਰ ਕੀਤਾ ਹੈਗਾ ਸਾਰਾ। ਫਿਰ ਇਹ ਸੀਗਾ ਕਿ ਘਰਦਿਆਂ ਨੂੰ ਐਂ ਸੀਗਾ ਕਿ ਚਲੋ ਹੁਣ, ਹੈ ਨਾ, ਕਿਸੇ ਵੱਡੇ ਉਹਦੇ ਕਾਰਜ ਵੱਲ ਆ, ਹੈ ਨਾ। ਤਾਂ ਇਹ ਲੇਕਿਨ ਮੇਰੇ ਤੋਂ ਪਹਿਲਾਂ ਵੀ ਬਹੁਤ, ਹੈ ਨਾ, ਵੱਡੇ ਲੋਕ ਆ, ਕਰਮ ਸਿੰਘ ਸਟੋਰੀ ਰਹਿਣਾ ਜਾਂ, ਹੈ ਨਾ, ਸਿੱਖਾਂ ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ ਹੈ ਵੱਖਰੇ ਵਿਸ਼ਿਆਂ ਨੂੰ। ਤਾਂ ਉਹ ਇਹ ਆ ਕਿ ਦੁਨੀਆ ਸ਼ਾਇਦ ਉਸ ਨੂੰ ਨਹੀਂ ਸਮਝ ਪਾਉਂਦੀ ਗੀ ਕਿ ਉਹ ਕਿਉਂ ਕਰ ਰਹੇ ਆ, ਹੈ ਨਾ। ਪਰ ਉਹ ਜਿਹੜਾ ਅੰਦਰ ਦੀ ਖੁਸ਼ੀ ਆ, ਟਿਕਾਊ ਆ ਕਿ ਤੁਸੀਂ, ਹੈ ਨਾ, ਉਹ ਚੀਜ਼ਾਂ ਨੂੰ ਲੱਭ ਰਹੇ ਆ ਜਿਹੜੀਆਂ ਗੁਆਚੀਆਂ ਨੇ, ਤਾਂ ਉਹ ਇੱਕ ਵੱਖਰਾ ਆਨੰਦ ਹੈਗਾ ਉਹਦਾ। ਮੈਂ ਹੈੱਡ EDP ਸੀਗਾ, ਜਿਹੜੇ ਕੰਪਿਊਟਰ ਸਾਇੰਸ ਵਾਲੇ ਹੁੰਦੇ ਆ, ਇਲੈਕਟ੍ਰੋਨਿਕ ਡਾਟਾ ਪ੍ਰੋਵਾਈਡਰ ਹੁੰਦਾ ਆ। ਤੇ ਉਸ ਸਮੇਂ ਅਖਬਾਰ 'ਚ ਆਈ ਸੀਗੀ ਖਬਰ ਕਿ ਫਿਰੋਜ਼ਪੁਰ ਦੇ ਵਿੱਚ 150 ਬੀੜਾਂ ਦਾ ਸੰਸਕਾਰ ਕੀਤਾ ਗਿਆ ਬਿਰਧ। ਤੇ ਉਸ ਨਾਲ ਮਨ ਬੜਾ ਆਹਤ ਹੋਇਆ ਕਿ ਜੇ, ਹੈ ਨਾ, ਇੰਨੀਆਂ ਬੀੜਾਂ ਦਾ ਇੱਕੋ ਦਿਨ ਸੰਸਕਾਰ ਹੋਇਆ ਆ, ਹੈ ਨਾ, ਤੇ ਫਿਰ ਜੇ ਮੈਂ ਇਹੀ ਕੁਝ ਹੀ ਕਰਦਾ ਰਿਹਾ ਤਾਂ ਫਿਰ ਇੱਥੇ ਹੀ ਰਹਿ ਜਾਵਾਂਗਾ। ਤੇ ਇਹ ਸੀਗਾ ਕਿ ਫਿਰ ਸਾਰਾ ਕੁਝ ਛੱਡ ਛਡਾ ਕੇ, ਹੈ ਨਾ, ਮੈਨੂੰ ਲੱਗਦਾ ਕਿ ਦੂਜੇ ਜਾਂ ਤੀਜੇ ਦਿਨ ਹੀ ਮੈਂ, ਹੈ ਨਾ, ਸਿੱਧਾ ਪਹਿਲਾਂ, ਹੈ ਨਾ, ਰਾਜਸਥਾਨ ਨੂੰ ਨਿਕਲ ਗਿਆ। 2-2.5 ਮਹੀਨੇ ਰਾਜਸਥਾਨ ਹੀ ਫਿਰਦਾ ਰਿਹਾ। ਤਾਂ ਇਸ ਤਰੀਕੇ ਨਾਲ ਫਿਰ ਕਦੇ ਹਿਮਾਚਲ, ਕਦੇ ਦੱਖਣ ਵੱਲ, ਕਦੇ ਕਿੱਧਰ, ਹੈ ਨਾ, ਇੰਝ ਹੀ ਤੁਰਦੇ ਤੁਰਦੇ, ਹੈ ਨਾ, 2-2.5 ਸਾਲ ਨਿਕਲ ਗਏ। ਫਿਰ ਇਹ ਮੈਨੂੰ ਲੱਗਿਆ ਕਿ ਹੁਣ ਇਸ ਕੰਮ ਨੂੰ ਅਥੈਂਟੀਕੇਟ ਕਰੀਏ। ਫਿਰ ਆ ਕੇ ਉਸ ਤੋਂ ਬਾਅਦ ਫਿਰ ਮਾਸਟਰਜ਼ ਮੈਂ ਦੁਬਾਰਾ, ਹੈ ਨਾ, ਜਿਹੜੀ ਪਹਿਲਾਂ ਮੇਰੀ ਕੰਪਿਊਟਰ ਸਾਇੰਸ 'ਚ ਸੀਗੀ, ਹੁਣ ਫਿਰ ਮੈਂ ਇਹਨੂੰ ਪੰਜਾਬੀ ਦੇ ਵਿੱਚ ਕੀਤਾ, ਪੰਜਾਬੀ ਲਿਟਰੇਚਰ। ਤਾਂ ਕਰਕੇ ਮੈਂ ਫਿਰ ਇਹਦੇ ਉੱਤੇ PhD ਕਰਕੇ ਇਹਨੂੰ ਅਥੈਂਟੀਕੇਟ ਕਰ ਸਕਾਂ ਜਾਂ ਇਹਦੇ 'ਤੇ ਲਿਖ ਸਕਾਂ, ਤਾਂ ਫਿਰ ਉਹ ਲਿਖਣਾ ਹੁਣ ਜਾਰੀ ਹੈਗਾ ਆ। ਇਹ ਆ ਕਿ ਜਿਵੇਂ ਇਸਲਾਮ ਦੇ ਵਿੱਚ, ਹੈ ਨਾ, ਜਾਂ ਕੁਰਾਨ ਦੀਆਂ ਆਇਤਾਂ ਈਰਾਨ ਦੇ ਵਿੱਚ ਲਿਖੀਆਂ ਜਾਂਦੀਆਂ ਨੇ, ਹੈ ਨਾ, ਜਾਂ ਕੈਲੀਗ੍ਰਾਫੀ ਜਿਹੜੀ ਆ ਅੰਗਰੇਜ਼ਾਂ ਕੋਲੇ ਬਹੁਤ ਇੱਕ ਵੱਡੀ ਕਲਾ ਆ, ਸਾਡੇ ਕੋਲੇ ਇੰਝ ਇਹ ਕਲਾ ਉਵੇਂ ਨਹੀਂ ਆਏਗੀ। ਸਾਡੇ ਕੋਲੇ, ਹੈ ਨਾ, ਇਹ ਆ ਕਿ ਗੁਰੂਆਂ ਵੱਲੋਂ ਹੀ ਆਈ ਆ ਕਿ ਜਿਹੜਾ ਪਹਿਲੇ ਲਿਖਾਰੀ ਆ ਉਹ ਗੁਰੂ ਨਾਨਕ ਦੇਵ ਜੀ ਆ, ਭਾਈ ਮਨਸੁਖ ਜੀ ਆ। ਇੰਝ ਸਾਡਾ ਗੁਰੂ ਹੀ ਆਪ ਲਿਖਦਾ ਹੈ। ਜਿਵੇਂ ਫਰਿਥ ਜਫਸ਼ੂਨ ਇੱਕ ਜਗ੍ਹਾ ਕਹਿੰਦਾ ਆ ਕਿ ਜਿਹੜੀਆਂ ਕੁਰਾਨ ਦੀਆਂ ਆਇਤਾਂ ਨੇ ਮੁਹੰਮਦ ਸਾਹਿਬ ਨਾਲ ਆਈਆਂ ਨੇ। ਕਹਿੰਦਾ ਕਿੰਨਾ ਚੰਗਾ ਹੁੰਦਾ ਕਿ ਅੱਖਰ ਵੀ ਉਹ ਲੈ ਕੇ ਆਉਂਦੇ। ਤਾਂ ਫਿਰ ਲੇਕਿਨ ਸਾਡੇ ਲਈ ਇਹ ਮਾਣ ਦੀ ਗੱਲ ਆ ਕਿ ਸਾਡੇ ਅੱਖਰ ਵੀ ਸਾਡਾ ਗੁਰੂ ਲੈ ਕੇ ਆਇਆ ਆ, ਹਨਾ। ਇਹ ਕਲਾ ਵੀ ਗੁਰੂ ਦੀ ਹੋਈ ਆ ਤੇ ਗੁਰੂ ਤੋਂ ਹੀ ਸ਼ੁਰੂ ਹੁੰਦੀ ਆ। ਫਿਰ ਇਹ ਆ ਕਿ ਗੁਰੂ ਦੀ ਜਿਹੜੀ ਕੋਈ ਵੀ ਚੀਜ਼ ਆ ਉਹ ਇੰਝ ਖਤਮ ਨਹੀਂ ਹੋ ਸਕਦੀ ਗੀ, ਹਨਾ। ਤੇ ਅੱਖਰਕਾਰੀ ਦਾ ਇੱਕ ਚੰਗਾ ਭਵਿੱਖ ਆ, ਹਨਾ। ਜਦੋਂ ਅਸੀਂ ਚੱਲੇ ਸੀਗੇ ਉਦੋਂ ਘੱਟ ਜਾਣੇ ਸੀਗੇ, ਹਨਾ, ਹੁਣ ਇੱਕ ਵੱਡਾ ਕਾਫਲਾ ਹੈਗਾ ਆ। ਤੇ ਇਹ ਆ ਕਿ ਇਹ ਦੁਬਾਰਾ ਸੁਰਜੀਤ ਹੋ ਰਹੀ ਆ, ਜਿਵੇਂ ਤੰਤੀ ਸਾਜ਼ ਆ ਜਾਂ ਹਨਾ ਇਹ ਸਾਰਾ ਕੁਝ ਆ, ਉਵੇਂ ਅੱਖਰਕਾਰੀ ਦੀ ਜਿਹੜੀ ਕਲਾ ਲਿਖਣ ਪਰੰਪਰਾ ਇਹਨੂੰ ਵੱਡਾ ਇੱਕ ਉਹ ਮਿਲ ਰਿਹਾ ਆ, ਹਨਾ, ਹੌਸਲਾ ਅਫਜ਼ਾਈ ਮਿਲ ਰਹੀ ਸਾਰੇ ਪਾਸੋਂ। ਤਾਂ ਇਸ ਸਮੇਂ ਪੰਥ 'ਚ ਬਹੁਤ ਜ਼ਿਆਦਾ ਜਾਣੇ ਲਿਖ ਰਹੇ ਹੈਗੇ ਆ।
ਲਿਖਣਾ ਇੱਕ ਕਲਾ ਹੈ। ਨੌਜਵਾਨ ਪੀੜ੍ਹੀ ਨੂੰ ਡਿਪਰੈਸ਼ਨ ਅਤੇ ਟੈਨਸ਼ਨ ਤੋਂ ਮੁਕਤੀ ਲਈ ਮਹਿਤਾਬ ਸਿੰਘ ਅੱਖਰਕਾਰੀ ਕਰਨ ਦੀ ਸਲਾਹ ਦਿੰਦੇ ਨੇ, ਜੋ ਕਿ ਇੱਕ ਸਾਧਨਾ ਵਾਂਗ ਦਿਮਾਗ ਨੂੰ ਸ਼ਾਂਤ ਅਤੇ ਠੰਡਾ ਰੱਖਦੀ ਹੈ।
ਮਰਿਆਦਾ ਮੈਨੂੰ ਲੱਗਦੀ ਨਾ ਕਿ ਹੁਣ ਸਿੱਖਾਂ 'ਚ ਜਿਹੜੀ ਐਕਸੈਸਿਵ ਮਰਿਆਦਾ ਆ ਗਈ ਆ, ਹਨਾ। ਕੋਈ ਲਿਖਣ ਦੀ ਇੰਝ ਪੱਕੀ ਮਰਿਆਦਾ ਨਹੀਂ ਹੁੰਦੀ। ਬਸ ਇਹ ਆ ਕਿ ਅਸੀਂ ਵਿਦਿਆਰਥੀਆਂ ਨੂੰ ਵੀ ਕਹਿੰਦੇ ਕਿ ਚਿੱਟੇ ਕੱਪੜੇ ਪਾ ਕੇ ਬੈਠੋ। ਉਹ ਚਿੱਟਾ ਵੀ ਕੋਈ ਇਹ ਨਹੀਂਗਾ ਕਿ ਕੋਈ ਸਾਧ ਵਾਲਾ ਕੰਮ ਆ, ਕਿਉਂਕਿ ਚਿੱਟੇ ਕੱਪੜੇ ਤੇ ਮੈਲ ਦਿਖ ਜੇਗੀ। ਕਈ ਵਾਰੀ ਲਿਖਦੇ ਹੋਏ ਹਨਾ ਤੁਹਾਡੇ ਇਹਨੂੰ ਸਿਆਹੀ ਲੱਗ ਗਈ ਤੇ ਉਹ ਸਿਆਹੀ ਜਦੋਂ ਕਾਗਜ਼ ਤੇ ਜਾਵੇਗੀ ਹਨਾ ਤੇ ਉੱਥੇ ਵੀ ਲੱਗ ਜਾਂਦੀ ਆ। ਤਾਂ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਫੋਲੋ ਕੀਤੀਆਂ ਜਾ ਸਕਦੀਆਂ, ਸਫਾਈ ਦਾ ਧਿਆਨ ਰੱਖਿਆ ਜਾ ਸਕਦਾ ਆ, ਹਨਾ। ਹੁਣ ਜਿਵੇਂ ਮਤਲਬ ਆਹ ਹੁਣ ਕਮਰ ਕੱਸੇ ਦੀ ਪੋਥੀ ਆ, ਹਨਾ, ਤੇ ਹੁਣ ਮੈਂ ਕਿਹਾ ਪੋਥੀ ਲਿਖ ਰਿਹਾ ਸੀਗਾ ਤੇ ਇੱਕ ਸਿੰਘ ਮੈਨੂੰ ਕਹਿੰਦਾ ਕਿ ਹਨਾ ਕਿ ਕਮਰ ਕੱਸੇ ਤਾਂ ਪਸੀਨਾ ਹੁੰਦਾ ਆ ਤੇ ਤੁਸੀਂ ਉੱਥੇ ਹੀ ਪੋਥੀ ਰੱਖੋਗੇ ਤਾਂ ਬੇਅਦਬੀ ਆ, ਹਨਾ। ਪਰ ਹੁਣ ਅਸੀਂ ਜਦੋਂ ਪਿੱਛੇ ਇਤਿਹਾਸ 'ਚ ਦੇਖਦੇ ਆ ਕਿ ਬਾਬਾ ਦੀਪ ਸਿੰਘ ਦੀ ਕਮਰ ਕੱਸੇ ਦੀ ਪੋਥੀ ਆ, ਹਨਾ, ਇਹ ਗੁਰੂ ਗੋਬਿੰਦ ਸਿੰਘ ਦੀ ਕਮਰ ਕੱਸੇ ਦੀ ਪੋਥੀ ਆ, ਹਨਾ। ਪਰ ਹੁਣ ਅਸੀਂ ਲੋੜ ਤੋਂ ਜ਼ਿਆਦਾ ਐਕਸੈਸਿਵ ਮਰਿਆਦਿਤ ਹੋ ਗਏ ਆ। ਮਰਿਆਦਾ, ਹਨਾ, ਮਹਾਂਪੁਰਖ ਕਹਿੰਦੇ ਹੁੰਦੇ ਸੀਗੇ ਕਿ ਮਰਿਆਦਾ ਓਨੀ ਭਲੀ ਜੋ ਤੁਹਾਨੂੰ ਗੁਰੂ ਦੇ ਨੇੜੇ ਕਰੇ। ਜਿਹੜੀ ਮਰਿਆਦਾ ਤੁਹਾਡੇ ਤੇ ਤੁਹਾਡੇ ਗੁਰੂ 'ਚ ਦੂਰੀ ਪਾ ਰਹੀ ਆ, ਹਨਾ, ਤਾਂ ਤੁਹਾਨੂੰ ਉਹ ਮਰਿਆਦਾ ਵਕਤੀ ਤੌਰ ਤੇ ਛੱਡ ਦੇਣੀ ਚਾਹੀਦੀ ਆ, ਹਨਾ। ਕਿ ਜਿਵੇਂ ਹੁਣ ਮੈਂ ਜਿੱਥੇ ਬਾਣੀ ਲਿਖਦਾ ਆ, ਇਹ ਪਹਿਲਾ ਫਲੋਰ ਆ, ਹੁਣ ਆਪਣੇ ਉੱਪਰ ਵੀ ਕੋਈ ਰਹਿ ਰਿਹਾ ਆ, ਹਨਾ। ਠੀਕ ਹੈ ਕਿ ਆਪਾਂ ਜਿੰਨੀ ਇੱਕ ਸਫਾਈ ਦਾ, ਹਨਾ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ ਆ। ਤੇ ਹੁਣ ਕੋਈ ਸਿੰਘ ਆਏ ਕਿ ਉਹ ਕਹਿੰਦੇ ਉੱਪਰ ਕੋਈ ਰਹਿ ਰਿਹਾ, ਹੁਣ ਮੈਂ ਕਿਹਾ ਜਦੋਂ ਸਿੰਘ ਘੋੜਿਆਂ ਦੀਆਂ ਕਾਠੀਆਂ ਤੇ ਲਿਖਦੇ ਆ, ਹਨਾ, ਤਾਂ ਜਿਹੜੇ ਕੁਝ ਸ਼ਬਦ ਸਾਡੇ 'ਚ ਹੁਣ ਹੀ ਆਏ ਆ, ਪਹਿਲਾਂ ਹੈ ਨਹੀਂ ਸੀਗੇ। ਜਿਵੇਂ ਸਰੂਪ ਸ਼ਬਦ ਆ, ਉਹ ਪੂਰੇ ਸਿੱਖ ਇਤਿਹਾਸ 'ਚ ਕਿਧਰੇ ਨਹੀਂ ਮਿਲਦਾ ਗਾ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਮਿਲਦਾ ਗਾ। ਉਹਦੇ ਤਿੰਨ ਸ਼ਬਦ ਆ, ਬੀੜ ਆ, ਪੋਥੀ ਆ, ਹਨਾ, ਤੇ ਗ੍ਰੰਥ ਆ, ਹਨਾ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵੱਡਾ ਗ੍ਰੰਥ, ਛੋਟਾ ਗ੍ਰੰਥ, ਪੰਜ ਗ੍ਰੰਥੀ, 10 ਗ੍ਰੰਥੀ। ਇਹ ਹੁਣ ਆ ਕਿ ਅਸੀਂ ਮਰਿਆਦਿਤ ਸੋਸ਼ਲ ਮੀਡੀਆ ਕਰਕੇ ਥੋੜੇ 15-20 ਸਾਲਾਂ ਤੋਂ ਜ਼ਿਆਦਾ ਹੋਏ ਆ ਤੇ ਉਹਦਾ ਸਾਨੂੰ ਨੁਕਸਾਨ ਜ਼ਿਆਦਾ ਹੋਇਆ ਆ। ਤਾਂ ਕਰਕੇ ਲਿਖਣ ਲਈ ਪ੍ਰੇਮ ਜ਼ਿਆਦਾ ਜ਼ਰੂਰੀ ਆ, ਹਨਾ, ਮਰਿਆਦਾ ਉਨੀ ਜ਼ਰੂਰੀ ਨਹੀਂ ਹੈਗੀ ਗੀ। ਵਕਤੀ ਤੌਰ ਤੇ ਠੀਕ ਹੈ ਕਿ ਜੇ ਕੋਈ ਰੱਖ ਸਕਦਾ ਆ ਤਾਂ ਜੀ ਸਦਕੇ ਰੱਖੇ, ਹੁਣ ਕੋਈ ਜੇ ਨਹੀਂ ਰੱਖ ਪਾ ਰਿਹਾ ਗਾ ਤਾਂ ਉਹ ਬਾਣੀ ਲਿਖਣ ਵੱਲ ਜ਼ਿਆਦਾ ਧਿਆਨ ਦੇਵੇ, ਹਨਾ। ਜਦੋਂ ਸਮਾਂ ਆਵੇਗਾ ਤਾਂ ਉਦੋਂ ਮਰਿਆਦਾ ਦੀ ਵੀ ਪਾਲਣਾ ਕਰ ਲਵੇਗਾ, ਹਨਾ, ਕਿ ਬਾਣੀ ਤਾਂ ਬਾਣੀ ਹੋਈ ਆ, ਉਨੀ ਰਹੂਗੀ ਜਿੰਨੀ ਹੈ। ਤੇ 14 ਮਿੰਟਾਂ ਦੇ ਵਿੱਚ ਬੀੜ ਛਪ ਜਾਂਦੀ ਪ੍ਰਿੰਟਿੰਗ ਦੇ ਵਿੱਚ, ਹਨਾ, ਤਾਂ 1.5-2 ਸਾਲ ਦਾ ਸਮਾਂ ਲਾਉਣਾ ਆ, ਉਹਦੇ ਸਮਾਂ ਵੇਸਟ, ਹਨਾ, ਪੈਸਾ ਵੇਸਟ, ਐਨਰਜੀ ਵੇਸਟ, ਹਨਾ। ਪਰ ਹੁਣ ਇਹ ਚੀਜ਼ ਸਮਝਾਈ ਨਹੀਂ ਜਾ ਸਕਦੀ ਕਿ ਇੱਕ ਸਿੱਖ ਨੂੰ ਬਾਣੀ ਲਿਖ ਕੇ ਮਿਲਦਾ ਕੀ ਆ, ਹਨਾ। ਇਹਦੇ ਕੋਈ ਕਿਸੇ ਨੂੰ ਉਹ ਨਹੀਂ ਗਾ ਕਿ ਤੁਹਾਨੂੰ ਕੀ ਮਿਲਦਾ ਆ, ਹਨਾ, ਕਿ ਉਹ ਜਿਹੜਾ ਵੱਖਰਾ ਆਨੰਦ ਆ, ਜਿਵੇਂ ਗੂੰਗੇ ਕੀ ਮਠਿਆਈ ਵਾਲੀ ਗੱਲ ਆ ਇਹ। ਤੇ ਇਹ ਹੌਸਲਾ ਵੀ ਬਹੁਤ ਮਿਲਦਾ ਆ, ਹਨਾ, ਕਿ ਜਦੋਂ ਸੰਗਤ ਆਉਂਦੀ ਆ, ਹਨਾ, ਜਾਂ ਉਹ ਇਹ ਆ ਕਿ ਬਾਣੀ ਲਿਖ, ਫਿਰ ਉਹ ਇਹ ਆ ਕਿ ਗੁਰੂ ਸਾਹਿਬ, ਹਨਾ, ਕਿ ਕਿਉਂਕਿ ਦੋਵੇਂ ਚੀਜ਼ਾਂ ਹੀ ਨਾ, ਕਿ ਮਾਣ ਮੋਹ ਮੇਰ ਤੇਰ, ਕਿ ਮਾਣ ਵੀ ਤਾਂ ਵਰਜਿਤ ਹੀ ਆ ਸਿੱਖੀ ਦੇ ਵਿੱਚ। ਫਿਰ ਇਹ ਆ ਕਿ ਜੋ ਹੈਗਾ ਆ ਉਹ ਗੁਰੂ ਦਾ ਹੀ ਆ, ਹਨਾ, ਗੁਰੂ ਸਾਹਿਬ ਕਰਵਾ ਰਹੇ ਆ। ਤੇ ਜਿਹੜੇ ਵਿਰੋਧ ਕਰ ਰਹੇ ਆ, ਠੀਕ ਆ, ਉਹ ਵੀ ਉਹਨਾਂ ਨਾਲ ਵੀ ਇਹ ਆ ਕਿ ਉਹ ਨਹੀਂ ਸਮਝਾਇਆ ਜਾ ਸਕਦਾ ਕਿ ਅਸੀਂ ਕਿਉਂ ਲਿਖਦੇ ਆ ਜਾਂ ਕੀ ਮਿਲਦਾ ਇਸ ਨੂੰ ਲਿਖਣ ਨਾਲ।